ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਤੋਕੜ ਗੱਭਣ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ ਤੇ ਐਡਰੈਸ ਪਹਿਲਾਂ ਨੋਟ ਕਰ ਲਓ। ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹਦੇ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਹਾਈਵੇ ਤੋਂ ਸਾਈਡ ਤੇ ਰਹਿ ਜਾਂਦਾ ਵਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ ਉਹ ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਜੇ ਬਾਕੀ ਕੋਈ ਡਾਕਟਰ ਲਿਆ ਕੇ ਚੈੱਕ ਕਰਵਾਉਣੀ ਚਾਹਵੇ ਉਹ ਇੱਥੇ ਕਰਵਾ ਸਕਦਾ ਵਾ, ਨਹੀਂ ਤਾਂ ਦੋ ਤੋਂ ਤਿੰਨ ਦਿਨ ਦੀ ਆਪਣੀ ਗਰੰਟੀ ਹੋਊਗੀ। ਦੋ ਤੋਂ ਤਿੰਨ ਦਿਨ ਦੇ ਵਿੱਚ ਵਿੱਚ ਆਪਦੀ ਚੈੱਕ ਪਾਸ ਕਰਾ ਕੇ, ਚੈੱਕ ਕਰਾ ਕੇ, ਆਪਦੀ ਤਸੱਲੀ ਕਰਾ ਕੇ ਆਪਦੀ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਇਹ ਦੋਸਤੋ ਆਹ ਦੇਖ ਸਕਦੇ ਜੇ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ। ਇਹ ਦੋਸਤੋ ਪਹਿਲਾ ਸੂਆ ਮਤਲਬ ਇਹਦਾ ਚੱਲਣ ਡਿਆ ਹੈਗਾ ਵਾ ਤੇ ਦੂਜੇ ਸੂਏ ਲਈ ਇਹ ਗੱਭਣ ਹੈਗੀ ਆ ਤੇ ਲਗਭਗ ਕੋਈ ਤਿੰਨ ਮਹੀਨੇ ਦੀ ਚੈੱਕ ਪਾਸ ਆ। ਪੰਦਰਾਂ ਤਰੀਕ ਨੂੰ, ਪੰਦਰਾਂ ਫਰਵਰੀ ਨੂੰ ਇਹਨੇ ਤਿੰਨ ਮਹੀਨੇ ਹੋ ਜਾਣੇ ਪੂਰੇ। ਆਪਾਂ ਆਪਣੀ ਤਸੱਲੀ ਕਰਾਈ ਆ, ਜਿਹੜੇ ਵੀ ਵੀਰ ਨੇ ਪਸੰਦ ਆਉਂਦੀ ਆ ਆਪਦਾ ਸਾਈ ਬਿਆਨਾ ਕਰਕੇ ਜੇ ਇੱਥੇ ਕਰਾਉਣੀ ਚਾਹਵੇ ਤਸੱਲੀ ਡਾਕਟਰ ਲਿਆ ਕੇ ਇੱਥੇ ਕਰਵਾ ਸਕਦਾ ਵਾ, ਨਹੀਂ ਤਾਂ ਦੋ ਤੋਂ ਤਿੰਨ ਦਿਨ ਦੇ ਵਿੱਚ ਵਿੱਚ ਆਪਣੀ ਪੂਰੀ ਫੁੱਲ ਗਰੰਟੀ ਹੋਊਗੀ ਤੇ ਆਪਦੇ ਘਰੇ ਖੜ ਕੇ ਵੀ ਚੈੱਕ ਕਰਵਾ ਸਕਦਾ ਵਾ। ਹੁਣ ਆਪਾਂ ਬਾਕੀ ਤੁਹਾਨੂੰ ਚਲਾ ਕੇ ਵਿਖਾ ਦਿੰਦੇ ਹਾਂ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਬਾਕੀ ਠੰਡ ਦਾ ਕਰਕੇ ਨਵਾਈ ਨੁਹਾਈ ਨਹੀਂ ਆਪਾਂ। ਉਹ ਜਿਹੜੀ ਦੁੱਧ ਦੀ ਗੱਲ ਕਰੀਏ, ਇਹਦੇ ਕੋਲ ਜਿਹੜਾ ਮੌਕੇ ਤੇ ਹਾਜ਼ਰ ਆ, ਉੱਥੋਂ ਵੈਸੇ ਮੈਂ ਵੱਧ ਚੋ ਕੇ ਲਿਆਇਆ ਹਾਂ, ਉੱਥੇ ਚਾਰ ਤੋਂ ਪੰਜ ਲੀਟਰ ਦੁੱਧ ਸੀ ਤੇ ਮੇਰੇ ਘਰੇ ਆ ਕੇ ਇਹਨੇ ਥੋੜਾ ਜੀ ਘੱਟ ਲਾਇਆ। ਹੁਣ ਅੱਜ ਥੋੜੇ ਪੱਠੇ ਪੁੱਠੇ ਖਾਦੇ ਆ, ਹੁਣ ਇਹਦੇ ਕੋਲ ਢਾਈ ਤਿੰਨ ਲੀਟਰ ਹੀ ਦੁੱਧ ਆ, ਜਿਹੜਾ ਲੀਟਰ ਵਾਲਾ ਵਾ, ਢਾਈ ਤੋਂ ਤਿੰਨ ਲੀਟਰ ਦੁੱਧ ਆ। ਆਪਦੀ ਕੋਈ ਵੀ ਵੀਰ ਤਸੱਲੀ ਕਰ ਸਕਦਾ। ਬਾਕੀ ਥਣ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਵਿਚਾਰੇ। ਬਾਕੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਥੋੜਾ ਇਹਨੇ ਜੀ ਘੱਟ ਲਾਇਆ ਵਾ, ਪੱਠੇ ਪੁੱਠੇ ਘੱਟ ਖਾਦੇ ਆਪਣੇ ਕੋ ਆ ਕੇ।
ਬਸ ਥਣ ਥੁਣ ਵਿਖਾ ਦੇ। ਆ ਦੇਖ ਸਕਦੇ ਥਣਾਂ ਦੀ ਵੰਡ ਵਿਰਲ ਪੂਰੀ ਹੈ, ਠੀਕ ਆ। ਬਾਕੀ ਚਾਰੇ ਪ੍ਰੋਪਰ ਚੱਲਦੇ ਆ ਥਣ। ਕਈ ਵੀਰ ਹੁੰਦੇ ਵੀ ਦੂਰੋਂ ਨੇੜੇ ਹੁੰਦਾ ਵਾ ਵੀ ਚਲੋ, ਬਾਕੀ ਮੈਂ ਤੇ ਇਹੋ ਆਨਾ ਵੀ ਆਪਦੀ ਇੱਥੇ ਆ ਕੇ ਤਸੱਲੀ ਕਰ ਲੈ ਵੀਰ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੁੰਦੀ। ਬਾਕੀ ਕਈਆਂ ਵੀਰਾਂ ਦਾ ਹੁੰਦਾ ਵੀ ਸਾਡਾ ਦੂਰ ਦਾ ਵੀ ਚੱਲ ਸਾਨੂੰ ਧਾਰਾਂ ਮਾਰ ਕੇ ਵਿਖਾ ਦੇ, ਧਾਰਾਂ ਪਤਾ ਲੱਗ ਜਾਂਦਾ ਵੀ ਥਣ ਚੱਲਦੇ ਕੋਈ ਭੂਰ ਛੱਟਾ ਤਾਂ ਨਹੀਂ ਆ। ਧਾਰਾਂ ਮਾਰਨ ਦਾ ਇਹੋ ਮਕਸਦ ਹੁੰਦਾ ਆਪਣਾ। ਆ ਦੂਸਰੇ ਦੋ ਥਣਾਂ ਦੀਆਂ ਧਾਰਾਂ। ਦੋਸਤੋ, ਕੋਈ ਵੀ ਵੀਰ ਆਪਦੀ ਇੱਥੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ ਵਾ। ਜਿਹੜਾ ਢਾਈ ਤੋਂ ਤਿੰਨ ਲੀਟਰ ਇਹਦੇ ਕੋਲ ਦੁੱਧ ਹਾਜ਼ਰ ਆ, ਆਪਣੇ ਘਰੇ ਭਾਵੇਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵਾ ਸਾਈ ਬਿਆਨਾ ਕਰਕੇ। ਤੇ ਹੁਣ ਦੋਸਤੋ ਗੱਲ ਕਰ, ਬਾਕੀ ਆਪਣੀ ਚੈੱਕ ਪਾਸ ਦੀ ਆਪਣੀ ਫੁੱਲ ਗਰੰਟੀ ਹੋਊਗੀ, ਥਣ ਚਾਰੇ ਚੱਲਦਿਆਂ ਦੀ ਫੁੱਲ ਗਰੰਟੀ ਹੋਊਗੀ। ਤੇ ਹੁਣ ਗੱਲ ਕਰਦੇ ਇਹਦੇ ਰੇਟ ਦੀ, ਬਿਲਕੁਲ ਹੀ ਆਪਾਂ ਜਾਇਜ਼ ਹੀ ਵੀਰਾਂ ਵਾਸਤੇ ਰੇਟ ਰੱਖਿਆ ਵਾ, ਕੋਈ ਇਹਦਾ ਪੰਜੀ ਨਹੀਂ ਕਰਨਾ, ਕੋਈ ਵੀਹ ਨਹੀਂ ਕਰਨਾ। ਦੋਸਤੋ, ਇਹਦਾ ਸੋਲਾਂ ਹਜ਼ਾਰ ਚੋਂ ਆਪਾਂ ਮਾਣ ਤਾਣ ਕਰ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਜਿੰਨਾ ਵੀ ਹੋ ਸਕਿਆ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਊਗਾ। ਬਾਕੀ ਵੈੜ ਸਾਂਭ ਸੰਭਾਲ ਦੀ ਗੱਲ ਆ, ਛੇ ਮਹੀਨਿਆਂ ਨੂੰ ਤਿਆਰ ਹੋ ਕੇ ਕੋਈ ਵੀਰ ਰਕਮ ਵੱਟ ਸਕਦਾ ਸਾਂਭ ਸੰਭਾਲ ਕਰਕੇ। ਬਾਕੀ ਸੂਈ ਦਾ ਨਹੀਂ ਪਤਾ, ਹੋ ਸਕਦਾ ਉਹ ਬਹੁਤ ਲੰਬੇ ਟਾਈਮ ਦੀ ਸੂਈ ਹੋਵੇ ਤੇ ਪਤਾ ਨਹੀਂ ਕਦੋਂ ਦੀ। ਆਪਣੀ ਇਹੋ ਹੀ ਆ ਵੀ ਤਿੰਨ ਮਹੀਨੇ ਦੀ ਚੈੱਕ ਪਾਸ ਆ, ਪੰਦਰਾਂ ਤਰੀਕ ਨੂੰ ਇਹਨੂੰ ਤਿੰਨ ਮਹੀਨੇ ਹੋ ਜਾਣੇ ਤੇ ਢਾਈ ਤੋਂ ਤਿੰਨ ਲੀਟਰ ਦੁੱਧ ਉੱਥੇ ਮੈਂ ਪੰਜ ਪੰਜ ਕਿਲੋ ਦੇ ਲਗਭਗ ਚੋਇਆ ਸੀ ਜਿਹਦੇ ਘਰੋਂ ਆਈ ਆ। ਆਪਣੇ ਘਰੇ ਆ ਕੇ ਨੇ ਥੋੜਾ ਜਿਹਾ ਜੀ ਓਪਰਾ ਬਣਾਇਆ ਤੇ ਤਾਂ ਕਰਕੇ ਦੁੱਧ ਇੰਨਾ ਵਾ। ਤੇ ਦੋਸਤੋ, ਸੋਲਾਂ ਹਜ਼ਾਰ ਚੋਂ ਮਾਣ ਤਾਣ ਥੋੜਾ ਬਹੁਤਾ ਕਰ ਦਿੱਤਾ ਜਾਊਗਾ। ਸੋ ਮਿਲਦੇ ਆ ਨਵੀਂ ਇੱਕ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।